ਡਾਕੂਆਂ ਨੇ ਉਸ ਨੂੰ ਘੇਰ ਲਿਆ।
ਅਤੇ ਉਸ ਨੂੰ ਨੰਗਾ ਕਰਕੇ ਮਾਰਿਆ ਅਤੇ ਅੱਧ ਮੋਇਆ ਛੱਡ ਕੇ ਚਲੇ ਗਏ।
ਉਹਦੇ ਕੱਪੜੇ ਲਾਹ ਕੇ ਉਹਨੂੰ ਨੰਗਾ ਕਰਕੇ ਕੁੱਟਿਆ, ਅੱਧ ਮੋਇਆ, ਅੱਧ ਮੋਇਆ ਕਰਕੇ ਉਹਨੂੰ ਡਾਕੂ ਛੱਡ ਗਏ, ਉਹਨੂੰ ਲੁੱਟ ਕੇ ਲੈ ਗਏ, ਛੱਡ ਗਏ ਉਹਨੂੰ। ਹਾਂਜੀ।
ਸੰਜੋਗ ਨਾਲ ਇੱਕ ਜਾਜਕ ਉਸ ਰਸਤੇ ਤੋਂ ਲੰਘਿਆ ਜਾਂਦਾ ਸੀ।
ਉੱਥੋਂ ਇੱਕ ਜਾਜਕ ਲੰਘਿਆ। ਹਾਂਜੀ।
ਉਸ ਨੂੰ ਵੇਖ ਕੇ ਪਾਸਾ ਵੱਟ ਕੇ ਲੰਘ ਗਿਆ।
ਉਹ ਜਾਜਕ ਉਹਦੇ ਕੰਮ ਨਹੀਂ ਆਇਆ, ਉਹਨੂੰ ਵੇਖ ਕੇ ਡਿੱਗੇ ਉਹਨੂੰ ਤੇ ਪਾਸਾ ਵੱਟ ਕੇ ਜਾਜਕ ਉੱਥੋਂ ਲੰਘ ਗਿਆ। ਹਾਂਜੀ।
ਇਸੇ ਤਰ੍ਹਾਂ ਇੱਕ ਲੇਵੀ ਵੀ ਉੱਥੇ ਪਹੁੰਚਿਆ ਤੇ ਉਸ ਨੂੰ ਵੇਖ ਕੇ ਪਾਸਾ ਵੱਟ ਕੇ ਲੰਘ ਗਿਆ।
ਇੱਕ ਲੇਵੀ ਵੀ ਉੱਥੋਂ ਲੰਘਿਆ ਤੇ ਉਹਨੇ ਵੀ ਉਦਾਂ ਹੀ ਕੀਤਾ, ਉੱਥੋਂ ਪਾਸਾ ਵੱਟ ਕੇ ਲੰਘ ਗਿਆ। ਉਹਨੂੰ ਪੁੱਛਿਆ ਨਹੀਂ ਦੁਖੀ ਨੂੰ, ਬਿਮਾਰ ਨੂੰ, ਜੋ ਕੁੱਟਿਆ ਸੀ ਉਹਨੂੰ ਪੁੱਛਿਆ ਨਹੀਂ। ਉਹ ਵੀ ਲੇਵੀ ਵੀ ਉੱਥੋਂ ਕੀ ਕੀਤੀ, ਪਾਸਾ ਵੱਟ ਕੇ ਉਹ ਲੰਘ ਗਿਆ। ਹਾਂਜੀ।
ਪਰ ਇੱਕ ਸਾਮਰੀ ਸਫ਼ਰ ਕਰਦਾ ਹੋਇਆ ਉੱਥੇ ਪਹੁੰਚਿਆ।
ਇੱਕ ਸਾਮਰੀ ਸਫ਼ਰ ਕਰਦਾ ਹੋਇਆ ਉੱਥੇ ਪਹੁੰਚਿਆ। ਹਾਲੇਲੂਇਆ। ਹਾਂਜੀ।
ਅਤੇ ਜਦੋਂ ਉਸ ਨੂੰ ਵੇਖਿਆ ਤਾਂ ਤਰਸ ਖਾ ਕੇ ਉਸ ਦੇ ਕੋਲ ਗਿਆ।
ਹਾਂ, ਉਹਨੇ ਜਦੋਂ ਦੇਖਿਆ ਸੱਟਾਂ ਲੱਗੀਆਂ, ਬਿਨ ਕੱਪੜਿਆਂ ਤੋਂ ਪਿਆ, ਤਰਸ ਖਾਧਾ ਉਹਨੇ, ਤਰਸ ਖਾ ਕੇ ਉਹਦੇ ਕੋਲ ਪਹੁੰਚਿਆ। ਹੂੰ।
ਅਤੇ ਤੇਲ ਅਤੇ ਮੈਅ ਲਾ ਕੇ ਉਸ ਦੇ ਜ਼ਖਮਾਂ ਨੂੰ ਬੰਨ੍ਹਿਆ।
ਉਹਦੇ ਜ਼ਖਮਾਂ ਨੂੰ ਬੰਨਿਆ, ਜਿਹੜੀਆਂ ਸੱਟਾਂ ਨਾਲ ਜ਼ਖਮ ਹੋ ਗਏ ਸੀ। ਹਾਂ।
ਅਤੇ ਆਪਣੀ ਸਵਾਰੀ ਤੇ ਉਸ ਨੂੰ ਬਿਠਾ ਕੇ ਸਰਾਂ ਵਿੱਚ ਲਿਆਂਦਾ।
ਆਪਣੀ ਸਵਾਰੀ ਤੇ ਜਿਹਦੇ ਉੱਤੇ ਉਹ ਬੈਠਾ ਸੀ, ਉਹਦੇ ਉੱਤੇ ਬਿਠਾ ਕੇ ਉਹਨੂੰ ਸਰਾਂ 'ਚ ਲੈ ਆਇਆ। ਹਾਂਜੀ।
ਅਤੇ ਉਸ ਦੀ ਮਰ੍ਹਮ ਪੱਟੀ ਕੀਤੀ।
ਉਹਦੀ ਮਲਮ ਪੱਟੀ ਕੀਤੀ। ਹਾਂਜੀ।
ਫਿਰ ਸਵੇਰ ਨੂੰ ਦੋ ਦਿਨਾਰ ਕੱਢ ਕੇ ਦੇਖਭਾਲ ਕਰਨ ਵਾਲਿਆਂ ਨੂੰ ਦਿੱਤੇ।
ਹਾਂ, ਉਸਨੇ ਪੈਸੇ ਕੱਢੇ ਦੋ ਦਿਨਾਰ ਔਰ ਉਸ ਨੂੰ ਦਿੱਤੇ ਦੇਖਭਾਲ ਕਰਨ ਲਈ ਦੂਜੇ ਇਨਸਾਨ ਨੂੰ ਕਿ ਇਹਦੀ ਦੇਖ ਰੇਖ ਕਰ, ਇਹਦੀ ਕੀ ਕਰ, ਟ੍ਰੀਟਮੈਂਟ ਕਰ ਇਹਦਾ। ਹਾਂਜੀ।
ਅਤੇ ਜੋ ਇਸ ਦੀ ਮਰ੍ਹਮ ਪੱਟੀ ਕਰਦਾ
ਹੂੰ
ਅਤੇ ਜੋ ਕੁਝ ਤੇਰਾ ਹੋ ਲੱਗੂ, ਸੋ ਮੈਂ ਜਦ ਮੁੜ ਆਵਾਂ ਤੇਰਾ ਕਰ ਦਿਆਂਗਾ।
ਹਾਂ। ਕਹਿੰਦਾ ਇਹਦਾ ਇਲਾਜ ਕਰ, ਇਹਦਾ ਟ੍ਰੀਟਮੈਂਟ ਕਰ, ਜੋ ਕੁਝ ਹੋਰ ਤੇਰਾ ਲੱਗੂਗਾ ਤੇ ਜਦ ਮੈਂ ਵਾਪਸ ਆਵਾਂਗਾ ਤੈਨੂੰ ਉਹ ਵੀ ਕੀ ਕਰਾਂਗਾ, ਦੇ ਦਿਆਂਗਾ। ਹਾਂਜੀ।
ਸੋ ਉਸ ਆਦਮੀ ਦਾ ਜੋ ਡਾਕੂਆਂ ਦੇ ਹੱਥ ਪੈ ਗਿਆ ਸੀ, ਉਹਨਾਂ ਤਿੰਨਾਂ ਵਿੱਚੋਂ ਕਿਹੜਾ ਤੈਨੂੰ ਗੁਆਂਢੀ ਜਾਪਦਾ ਹੈ?
ਹਾਂ, ਪ੍ਰਭੂ ਜੀ ਕਹਿੰਦੇ ਵੀ ਉਹ ਆਦਮੀ ਸੀ ਜਿਹੜਾ ਡਾਕੂਆਂ ਦੇ ਹੱਥ 'ਚ ਪੈ ਗਿਆ ਸੀ। ਹੁਣ ਇਸ ਆਦਮੀ ਨੇ ਉਹਦਾ ਇਲਾਜ ਕਰਾਉਣ ਲਈ ਪੈਸੇ ਦਿੱਤੇ, ਇਲਾਜ ਕਰਵਾਇਆ, ਲੈ ਗਿਆ ਉਹਨੂੰ ਤੇ ਇਲਾਜ ਵਾਲੇ ਨੂੰ ਕਹਿੰਦਾ ਤੈਨੂੰ ਮੈਂ ਹੋਰ ਦੇ ਦੂੰਗਾ ਪੈਸੇ ਵਾਪਸ, ਇਹਦਾ ਇਲਾਜ ਕਰ। ਤੇ ਪ੍ਰਭੂ ਜੀ ਉਸ ਬੰਦੇ ਨੂੰ ਕਹਿੰਦੇ, ਉਹਨਾਂ ਤਿੰਨਾਂ ਚੋਂ ਉਸ ਬੰਦੇ ਦਾ ਕੌਣ ਗਵਾਂਢੀ ਸੀ ਜਿਹੜਾ ਡਾਕੂਆਂ ਦੀ ਮਾਰ ਖਾ ਕੇ ਲੁੱਟ ਕੇ ਉੱਥੇ ਡਿੱਗਾ ਪਿਆ ਸੀਗਾ? ਉਹਨਾਂ ਤਿੰਨਾਂ ਚੋਂ ਕੌਣ ਇਹਦਾ ਗਵਾਂਢੀ ਸੀ? ਹਾਂਜੀ।
ਉਹ ਬੋਲਿਆ, ਜਿਸ ਨੇ ਉਸ ਉੱਤੇ ਦਇਆ ਕੀਤੀ।
ਉਹ ਅੱਗੋਂ ਬੋਲਿਆ, ਜਿਸ ਨੇ ਉਹਦੇ ਉੱਤੇ ਦਇਆ ਕੀਤੀ।
ਫਿਰ ਯੀਸ਼ੂ ਨੇ ਉਸ ਨੂੰ ਆਖਿਆ, ਤੂੰ ਵੀ ਜਾ ਕੇ ਇਸੇ ਤਰ੍ਹਾਂ ਹੀ ਕਰ।
ਹੂੰ। ਫਿਰ ਪ੍ਰਭੂ ਯੀਸ਼ੂ ਨੇ ਕਿਹਾ, ਜੇ ਉਹਨੇ ਉਹਦੇ ਉੱਤੇ ਦਇਆ ਕੀਤੀ ਤੇ ਉਹਦਾ ਗਵਾਂਢੀ ਉਹੀ ਤੂੰ ਸਮਝ ਗਿਆ, ਪਰ ਤੂੰ ਵੀ ਜਾ ਕੇ ਇਸੇ ਤਰ੍ਹਾਂ ਕਰ। ਇਹਦਾ ਮਤਲਬ ਮੇਰੇ ਅਜ਼ੀਜ਼ੋ।